ਜਮ ਜਿਹੜੀ ਅੱਜ ਚੋਰ ਫੜਿਆ ਜੀ ਕਿੰਨੇ ਚੋਰ ਫੜਿਆ ਔਰ ਕੀ ਕੀ ਸਮਾਨ ਜਿਹੜਾ ਉਹ ਫੜਿਆ ਹੈਗਾ ਜੀ ਮੈਮ ਫਿਰੋਜ਼ਪੁਰ ਪੁਲਿਸ ਕੋ ਇੱਕ ਵੱਡੀ ਸਫਲਤਾ ਮਿਲੀ ਹੈ ਪਿਛਲੇ 10 15 ਦਿਨ ਸੇ ਅਸੀਂ ਬਹੁਤ سارے ਪ੍ਰੀਵੈਂਟਿਵ ਮੀਜਰਸ ਲੀ ਰਏ ਸੀਗੇ ਔਰ ਅਸੀਂ ਕੋਸ਼ਿਸ਼ ਕਰ ਰਹੇ ਸੀਗੇ ਕਿ ਜਿਹੜੇ ਗਿਰੋ ਫਿਰੋਜ਼ਪੁਰ ਸਿਟੀ ਫਿਰੋਜ਼ਪੁਰ सदर ਅਤੇ ਫਿਰੋਜ਼ਪੁਰ ਕੈਂਟ ਦੇ ਵਿੱਚ ਆਪਰੇਟ ਕਰ ਰਹੇ ਸੀਗੇ ਅਸੀਂ ਉਹਨੂੰ ਟਾਰਗੇਟ ਕੀਤਾ ਸੀਗਾ ਔਰ ਉਹਨੂੰ ਫੰਡ ਦਾ ਪਲਾਨ ਕੀਤਾ ਸੀਗਾ ਤੋ ਇਹਦੇ ਵਿੱਚ ਪਿਛਲੇ 2 ਦਿਨ ਦੇ ਵਿਚਕਾਰ ਅਸੀਂ 5 ਗੈਂਗ ਫਰੰਚੇ ਸਫਲ ਹੋਏ ਨੇ ਟੋਟਲ ਸਾਡੇ 11 ਦੋਸ਼ੀ ਗ੍ਰਿਫਟਾਰ ਹੋਏ ਨੇ ਤੇ 18 ਤੇ ਉੱਤੇ ਮੁਕਦਮੇ ਜਿਹੜੇ ਹੈਗੇ ਉਹ ਸੋਲਵ ਹੋਏ ਆ ਇਹਦੇ ਵਿੱਚ ਕਾਫੀ ਪਾਰੀ ਮਾਤਰਾ ਵਿੱਚ ਸਾਡੀ ਟੀਮ ਜਿਹੜੀ ਸੀਆਈਏ ਦੀ ਟੀਮ ਹੈ ਜਿਹੜੀ ਸਦਰ ਫਿਰੋਜ਼ਪੁਰ ਸਿਟੀ ਫਿਰੋਜ਼ਪੁਰ ਔਰ ਸਪੈਸ਼ਲੀ ਕੈਂਟ ਫਿਰੋਜ਼ਪੁਰ ਦੀ ਟੀਮ ਨੇ ਕਾਫੀ ਪਾਰੀ ਮਾਤਰਾ ਵਿੱਚ ਰਿਕਵਰੀ ਵੀ ਕੀਤੀ ਹੈ ਟੋਟਲ 12 ਮੋਟਰਸਾਈਕਲ 2 ਆਰਟੀਕਲ ਰਿਕਵਰ ਹੋਏ ਨੇ ਕਈਸ ਮੋਬਾਈਲ ਫੋਨ ਰਿਕਵਰ ਹੋਏ ਨੇ ਇਸ ਤੋਂ ਇਲਾਵਾ ਜਿਹੜੇ ਘਰ ਤੇ ਵਿਚਕਾਰ ਦਿਨ ਦਹਾੜੇ ਕੁਝ ਗੈਂਗਸ ਦੇ ਚੋਰੀ ਕੀਤੀ ਸੀਗੀ ਉਹਦੇ ਵਿੱਚ ਜਿਹੜੇ ਸੋਨੇ ਦੇ ਉਹਨਾਂ ਦੇ ਉਹ ਸੀਗੇ ਜੁਐਲਰੀ ਸੀਗੀ ਤੇ 27000 ਰੁਪਏ ਸੀਗੇ ਵਕਫਾਕ ਅਲੱਗ-ਅਲੱਗ ਜਗ੍ਹਾ ਤੇ ਸਨਾਚਿੰਗ ਹੋਈ ਸੀ ਉਹਨਾਂ ਦੇ ਵੀ ਉਹ ਸਾਰੇ ਕੁਝ ਰਿਕਵਰ ਹੋਏ ਨੇ ਤੇ ਇਸ ਤੋਂ ਇਲਾਵਾ ਤਿੰਨ ਕਾਪੇ ਇੱਕ ਕਿਰਚ ਤੇ ਇੱਕ 에어 ਪਿਸਟਲ ਔਰ ਇੱਕ ਦੇਸੀ ਕੱਟਾ ਵੀ ਇਹਦੇ ਵਿੱਚ ਅਸੀਂ ਰਿਕਵਰ ਕਰਨੇ ਸੀ ਅ ਕਾਪਲ ਹੋਈ ਨੇ ਜਿਹੜਾ ਇਸ ਦੌਰਾਨ ਸਭ ਤੋਂ ਵੱਡਾ ਗੈਂਗ ਜਿਹੜਾ ਫੜਿਆ ਗਿਆ ਹੈ ਉਹ ਐਸ ਐਚਓ ਕੈਂਟ ਵੱਲੋਂ ਤੇ ਜੱਪੀ ਐਸਪੀ ਸਿਟੀ ਦੀ ਟੀਮ ਵੱਲੋਂ ਬਹੁਤ ਵਧੀਆ ਕੰਮ ਕਰਕੇ ਉਹਨੂੰ ਫੜਿਆ ਗਿਆ ਹੈ ਉਹਦੇ ਵਿੱਚ ਟੋਟਲ 6 ਦੋਸ਼ੀ ਗ੍ਰਿਫਤਾਰ ਨੇ ਇਹ ਯੂਜੂਅਲੀ ਰਾਤ ਨੂੰ ਆਪਰੇਟ ਕਰਦੇ ਸੀਗੇ ਸਾਰੋਂ ਦੀ ਉਮਰ 20 ਤੇ 30 ਦੇ ਵਿੱਚਕਾਰ ਸੀਗੀ ਇਹ ਸਾਰੇ ਨਵੇਂ ਹੈਗੇ ਇਹ ਸਾਰੇ ਇਹਨਾਂ पे ਪੁਰਾਣੇ ਕੋਈ ਮੁਕੱਦਮਾ ਦਰਜ ਨਹੀਂ ਸਿਰਫ ਇੱਕ पे ਜੋ ਤਰुण ਹੈਗਾ ਉਹਦੇ ਉੱਪਰ ਇੱਕ ਮੁਕੱਦਮਾ ਦਰਜ ਹੈ ਇਹ ਪੂਰੀ ਗੈਂਗ ਨੇ ਕੈਂਠ ਮੇ ਰਾਤ ਮੇ ਦਿਨ ਮੇ ਯੂਜੂਅਲੀ ਟਾਰਗੇਟ ਕਰਦੇ ਸੀ ਕਿ ਜਿਹੜੇ ਵਲਨਰੇਬਲ ਹੈਗੇ ਜਾਂ ਔਮਨ ਨੂੰ ਟਾਰਗੇਟ ਕਰਦੇ ਸੀ ਕਿ ਜਾਂ 올ਡ ਕੋ ਜਾਂ ਕੋਈ ਫੈਮਲੀ ਦੇ ਨਾਲ ਜਾ ਰਹਾ ਹੈ ਜਾਂ ਕੋਈ ਜਿਵੇਂ ਗਵਰਨਮੈਂਟ empioyee ਜਿਹੜੇ ਰਾਤ ਨੂੰ ਅਕੇਲੇ ਲੋਟ ਰਹੇ ਹੁੰਦੇ ਰੇਲਵੇ empioyeeਸ ਉਹਨੂੰ ਟਾਰਗੇਟ ਕਰਦੇ ਸੀਗੇ ਤੇ ਐਸ ਐਚ ਓ ਕੈਂਠ ਨੇ ਬਹੁਤ ਵਧੀਆ ਕੰਮ ਕਰਕੇ ਇਹਨੂੰ ਗ੍ਰਿਫਤਾਰ ਕੀਤਾ ਹੈ ਕਿੱਥੋਂ ਰਹੜਾ ਹੋਏ ਸਾਰੇ ਜੀ ਇਹ ਸਾਰੇ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ ਇਹਦੇ ਵਿੱਚ ਇੱਕ ਜੁਰਾ ਗਿਰੋ ਹੈ ਉਹਨੂੰ ਜਿਹਨੂੰ ਅਸੀਂ ਗ੍ਰਿਫਤਾਰ ਕੀਤਾ ਹੈ ਕੈਂਟ ਦੇ ਵਿੱਚ ਉਹ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਪਰ ਉਹ ਆਪਰੇਟ ਪੂਰਾ ਇੰਟਰ ਡਿਸਟ੍ਰਿਕਟ ਕਰਦਾ ਸੀ ਤੇ ਉਹਦੇ ਵਿੱਚ ਸਾਨੂੰ 9 ਮੋਟਰਸਾਈਕਲ ਦੀ ਰਿਕਵਰੀ ਹੋਈ ਹੈ ਇਹ ਸਾਰੀ ਜ਼ਿਆਦਾਤਰ ਲੁਧਿਆਣਾ ਤੇ ਜਲੰਧਰ ਏਰੀਆ ਸੇ ਚੁਰਾਈ ਗਈਆਂ ਹੈ ਮੈਡਮ ਪਿਛਲੇ ਦਿਨ ਇੱਕ ਕਾਪਾ ਕੇ 71 ਦਾ ਦਿੱਤਾ ਗਿਆ ਸੀਗਾ ਪੁਲ ਨੂੰ ਬੰਦ ਕਰਕੇ ਕਿ ਉਹ ਗੈਂਗ ਵਿੱਚ ਇਨਵੋਲ ਹੈ हां जी ਜਿਹੜਾ ਮੈਂ ਤੁਹਾਨੂੰ ਕਿਹਾ ਜਿਹੜਾ ਤੁਹਾਨੂੰ ਇਹਨੂੰ ਪਪੂਲਰਲੀ ਜਿਹਨੂੰ ਬੁਲਾ ਰਹੇ ਹੋ ਕਾਪਾ ਗੈਂਗ ਜਿਹਨੂੰ ਕਹਿ ਰਹੇ ਹੋ ਇਹ ਸਾਰੇ ਨਵੇਂ ਬੰਦੇ ਨੇ ਇਸ ਵਿੱਚ ਅਸੀਂ 5 ਦੋਸ਼ੀ ਗ੍ਰਿਫਤਾਰ ਕੀਤੇ ਤੇ ਕੁਝ ਜੁਵਨਾਈਲ ਵੀ ਇਹਨਾਂ ਦੇ ਨਾਲ ਸ਼ਾਮਿਲ ਹੈ ਜੋ ਵੀ ਐਸ ਪਰ ਲਾਅ ਬਣਦਾ ਹੈ ਉਹ ਵੀ ਕਾਰਵਾਈ ਕਰ ਰਹੇ ਐਵੇਂ ਜਿਹੜੇ ਕਾਪਾ ਗੈਂਗ ਸੀਗੇ ਇਹ ਕੀ ਵਾਰਦਾਤ ਨੂੰ ਅੰਜਾਮ ਦਿੰਦੇ ਸੀਗੇ ਦੇਖੋ ਇਹਨਾਂ ਦਾ ਐਮਓ ਬਹੁਤ ਹੀ ਨਵਾਂ ਥਾ ਇਹ ਰਾਤ ਨੂੰ ਯੂਜੂਲੀ ਆਪਰੇਟ ਕਰ ਰਹੇ ਸੀਗੇ ਦਿਨ ਚ ਇਹ ਆਪਣੇ ਕੰਮ ਕਰਦੇ ਸੀ ਤੇ ਉਹਦੇ ਬਾਅਦ ਰਾਤ ਮੇ ਇਨਾਂ ਦੀ ਉਮਰ 20 ਤੇ 30 ਸੀਗੀ ਇਹ ਜਿਹੜੇ ਮੈਨੇ ਕਿਹਾ ਤਾਂ ਉਹ ਵਲਨਰੇਬਲ ਜਿਹੜੇ ਏਰੀਆਜ਼ ਹੈਗੇ ਸਾਡੇ ਜਾਂ ਪੇ ਹਨੇਰਾ ਐਸੇ ਏਰੀਆ ਟਾਰਗੇਟ ਕਰਕੇ ਜੋ ਫੈਮਿਲੀ ਦੇ ਨਾਲ ਜਾ ਰਿਹਾ ਹੈ ਜਿਹੜੀ ਮਹਿਲਾਏ ਨੇ ਜਿਹੜੇ ਬਜ਼ੁਰਗ ਨੇ ਜਾਂ ਆਦਰਵਾਇਜ਼ ਜਿਹੜੇ EMPLOYEES ਜਿਵੇਂ ਇਕੱਲੇ ਜਾਂਦੇ ਨੇ ਰਾਤ ਨੂੰ ਇੱਕ ਟਾਈਮ 'ਤੇ ਲੋਟ ਰਹੇ ਉਹਨਾਂ ਨੂੰ ਟਾਰਗੇਟ ਕਰਕੇ ਉਹਨਾਂ ਦੀ ਸਨਾਚਿੰਗ ਕਰਦੇ ਸੀਗੇ ਤੇ ਇਹ ਕਾਫੀ ਆਪਣੇ ਕਾਪੇ ਦੇ ਇਸਤੇਮਾਲ ਨਾਲ 에ਅਰ ਪਿਸਟਲ ਦੇ ਇਸਤੇਮਾਲ ਨਾਲ ਟੌਏ ਪਿਸਟਲ ਦੇ ਇਸਤੇਮਾਲ ਨਾਲ ਕੱਟੇ ਦੇ ਇਸਤੇਮਾਲ ਨਾਲ ਉਹਨੂੰ ਇੰਜਰ ਕਰਨ ਦੀ ਵੀ ਕੋਸ਼ਿਸ਼ ਕਰਦੇ ਮੈਡਮ ਇਹ ਜਿਹੜੇ ਯੰਗ ਨੇ ਮੁੰਡੇ ਇਹ ਨਸ਼ੇ ਦੇ ਵਿੱਚ ਵੀ ਹੈ ਹੀ ਮੋ ਦੇਖਿਏ ਇਹ ਸਾਰਾ ਕੁਝ ਤੇ ਡਾਕਟਰ ਦੇ ਟੈਸਟ ਕੇ ਬਾਅਦ ਹੀ ਅਸੀਂ ਤੌਰ 'ਤੇ ਕਹਿ ਪਾਏਗੇ ਕਲੀਅਰ ਤੌਰ 'ਤੇ ਕਹਿ ਪਾਉਂਗੇ ਮੈਡਮ ਸਾਰੇ ਛੋਟੀ ਉਮਰ ਦੇ ਹੀ ਸੀਗੇ ਜੀ ਆਹ ਇਹ ਸਾਰੇ 30 ਸਾਲ ਤੇ ਕੱਟ ਹੈਗੇ ਜਿਹੜੇ 11 ਦੋਸ਼ੀ ਗ੍ਰਫਤਾਰ ਹੋਏ ਨੇ ਉਹਨਾਂ ਵਿੱਚ ਸਿਰਫ 1 30 ਸਾਲ ਤੋਂ ਵੱਧ ਹੈ ਬਾਕੀ ਇਹ ਸਾਰੇ 30 ਸਾਲ ਤੋਂ ਕੱਟਨੇ ਤੇ ਯੂਜੂਲੀ ਇਹ ਸਾਰੇ ਫਿਰੋਜ਼ਪੁਰ ਏਰੀਆ ਤੇ ਸ਼ਹਿਰੀ ਏਰੀਆ ਦੇ ਹੀ ਰਹਿਣੇ ਵਾਲੇ ਹਨ ਮਾਈਂਡਰ ਨੇ ਕੋਈ ਨਵਾਲਕ ਕੀ ਹੈ ਹਾਂ ਜੀ ਇਹਨਾਂ ਦੇ ਵਿਚਕਾਰ ਇਹਨਾਂ ਦੇ 11 ਦੋਸ਼ੀ ਗ੍ਰਫਤਾਰ ਹੋਏ ਨੇ ਇਸ ਤੋਂ ਇਲਾਵਾ ਕੁਝ ਮਾਈਨਰ ਇਹਦੇ ਵਿੱਚ ਵੀ ਹੈਗੇ ਤੇ ਐਸ ਪਰ ਉਹਨਾਂ ਦੇ ਵੀ ਅਗੇਂਸ ਅਸੀਂ ਕਾਰਵਾਈ ਕਰਾਂਗੇ ਮੈਮ ਇਸ ਆਪਰੇਸ਼ਨ ਨੂੰ ਕਾਮਯਾਬ ਕਰਨ ਦੇ ਲਈ ਕਿ ਸਿਵਲ ਡਰੈਸ ਦੇ ਵਿੱਚ ਮਹਿਲਾ ਜਿਹੜੀਆਂ ਸੀਗੀਆਂ ਕਨਸਟੇਬਲ ਉਹ ਵੀ ਦੱਸਿਆ ਜਾਦਾ ਸੜਕਾਂ ਤੇ ਸੀਗੇ ਔਰ ਪੁਲਿਸ ਵੀ ਸੜਕ ਤੇ ਸੀ ਆਮ ਲੋਕ ਬਣ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਨਹੀਂ ਨਹੀਂ ਦੇਖੀ ਡੈਫੀਨਿਟਲੀ ਪਿਛਲੇ 15 20 ਦਿਨ ਵਿੱਚ ਜਿਵੇਂ ਮੈਨੇ ਤੌਨੂੰ ਕਿਹਾ ਅਸੀਂ ਨਾਈ ਡੋਮੀਨੇਸ਼ਨ ਪਲਾਨ ਨੂੰ ਸਚਤ ਕੀਤਾ ਸੀ ਸਾਡੇ ਐਸਪੀ ਡੀ ਐਸਪੀ ਹੈਡਕਵਾਰਟਰ ਔਰ ਰੋਜ਼ ਰਾਤ ਨੂੰ ਬਾਹਰ ਰਹਿੰਦੇ ਸੀਗੇ ਸਾਡੇ ਡਿਪਟੀ ਐਸਪੀਜ਼ ਨੇ ਬਹੁਤ ਮਿਹਨਤ ਕੀਤੀ ਇਸ ਤੋਂ ਇਲਾਵਾ ਜਿਹੜੇ 5 ਸਾਲ ਦੇ ਟੋਟਲ ਸਾਡੇ ਮੁਕਤਮੇ ਸੀਗੇ ਹੌਟਸਪੌਟ ਸੀਗੇ ਸਨਾਚਿੰਗ ਕੇ ਉਹਨਾਂ ਦੇ ਉੱਪਰ ਅਸੀਂ ਜ਼ੋਰ ਦਿੱਤਾ ਤੇ ਪਿਛਲੇ 20 ਦਿਨ ਸੇ ਜਿਹੜੀ ਸਾਡੀ ਸਿਟੀ ਦੀ ਟੀਮ ਹੈ ਸੀਆਈਏ ਦੀ ਟੀਮ ਹੈ 올 ਬੋਥ men and women ਉਹ ਸਿਵਲ ਡਰੈਸ ਤੇ ਬਾਹਰ ਰਹਿੰਦੇ ਸੀ ਤੇ ਇਹੀ ਕੋਸ਼ਿਸ਼ ਕਰ ਰਹੇ ਸੀਗੇ ਕਿ ਅਸੀਂ ਇਹਨੂੰ ਰੰਗੇ ਹੱਥ ਫੜੇ ਔਰ ਐਦਾ ਕਰਕੇ ਅਲੱਗ-ਅਲੱਗ ਤਰੀਕੇ ਸੇ ਅਸੀਂ ਟੋਟਲ 5 ਕਿਲੋ ਗ੍ਰਫਤਾਰ ਵੀ ਕੀਤੇ ਨੇ ਤੇ ਅਸੀਂ ਇਹੀ ਕੋਸ਼ਿਸ਼ ਕਰ ਰਹੇ ਨੇ ਕਿ ਸਾਡੇ ਸ਼ਹਿਰ ਦੇ ਵਿੱਚਕਾਰ ਜਿਹੜੀ ਫੈਮਲੀਆਂ ਖੁਦ ਨੂੰ ਅਨਸੀਫ ਮਹਿਸੂਸ ਕਰਦੀ ਸੀ ਜਾਂ EMPLOYEES ਨੂੰ ਲੱਗਦਾ ਸੀਗਾ ਕਿ ਕੋਈ ਤਰ੍ਹਾਂ ਦਾ ਇਸ਼ੂ ਚੱਲ ਰਿਹਾ ਹੈ ਹੁਣ ਅਸੀਂ ਇਹੀ ਹੋਪ ਕਰਦੇ ਨੇ ਜਿਵੇਂ ਇਹ ਅਸੀਂ ਗ੍ਰਫਤਾਰ ਕਰਨੇ 'ਚ ਕਾਮਯਾਬ ਹੋਏ ਹਾਂ ਅੱਗੇ ਵੀ ਫਿਰੋਜ਼ਪੁਰ ਪੁਲਿਸ ਐਦਾ ਹੀ ਮਿਹਨਤ ਨਾਲ ਕੰਮ ਕਰਦੀ ਰਹੇਗੀ ਕਿ ਸਾਡੇ ਸ਼ਹਿਰ ਦੇ ਵਿੱਚ ਜਿਹੜਾ ਅਮਨ ਔਰ ਸ਼ਾਂਤੀ ਹੈ ਉਹ ਰਹੇਗਾ ਮੌਜੂਦ ਰਹੇਗਾ ਜੀ ਲੇ ਦੋ ਦਿਨ ਦੇ ਦੌਰਾਨ ਟੋਟਲ 5 ਮੁਕਦਮੇ ਦਰਜੇ ਜਿਹੜੇ ਸੋਲਵ ਹੋ ਚੁਕੇ ਨੇ ਇਸ ਤੋਂ ਇਲਾਵਾ ਪੂਚਕਿਸ਼ ਵਿੱਚ 18 ਤੇ ਉੱਤੇ ਮੁਕਦਮੇ ਸੋਲਵ ਹੋਏ ਨੇ ਹਾਲ ਫਿਲਹਾਲ ਅਨਾਜ ਮੰਡੀ ਤੇ ਦੌਰਾਨ ਇੱਕ ਲੇਡੀ 'ਤੇ ਦਿਨ ਦਹਾੜੇ ਉਹਨਾਂ ਦੇ ਘਰ ਦੇ ਵਿੱਚ ਹੁਸਕੇ ਉਹਨਾਂ ਦੇ ਸੋਨੇ ਦੀ ਜੁਐਲਰੀ ਤੇ ਕੁਝ ਪੈਸੇ ਇਹਨਾਂ ਨੇ ਖੋ ਕਿੱਤੀ ਸੀਗੀ ਅਸੀਂ ਉਹ ਕੇਸ ਵੀ ਸੋਲਵ ਕੀਤਾ ਹੈ ਉਹ ਸਾਰੀ ਵੀ ਰਿਕਵਰੀ ਹੋ ਗਈ ਹੈ ਇਸ ਤੋਂ ਇਲਾਵਾ ਜਿਹੜਾ ਟੈਕਸੀ ਸਾਂਡੇ ਉਹਦੇ ਬਾ ਉਹਦੇ ਉੱਪਰ ਇੱਕ ਬਹੁਤ ਹੀ ਨਿਰਮਮਤਾ ਸੇ ਨਾਨੇ ਇੱਕ ਬੰਦੇ ਦੇ ਉੱਪਰ ਅਟੈਕ ਕੀਤਾ ਸੀ ਕਿ ਉਹਦੇ 30000 ਰੁਪਏ ਦੀ ਜਿਹੜੀ ਮਿਹਨਤ ਦੀ ਕਮਾਈ ਸੀ ਕਿ ਉਹਨੂੰ ਖੋਹ ਕਿਤਾ ਸੀਗਾ ਅਸੀਂ ਉਹ ਕੇਸ 'ਤੇ ਵੀ ਇਹਨਾਂ ਬੰਦੋ ਨੂੰ ਗ੍ਰਿਫਤਾਰ ਕਰਨ 'ਚ ਕਾਮਯਾਬ ਹੋ ਗਏ ਤੇ ਇਸ ਤੋਂ ਨਾਲ-ਨਾਲ ਰਿਕਵਰੀ ਵੀ ਪੂਰੀ ਕੀਤੀ ਹੈ ਕਲੱਬੀ ਹੋਟਲ 'ਮੇ ਜਿਹੜਾ ਹਾਲ ਫਿਲਹਾਲ ਨਿਊਜ਼ 'ਚ ਆਇਆ ਵੀ ਸੀਗਾ ਉਹਦੇ ਵਿੱਚ ਵੀ ਜਿਹੜੀ ਪਿਸਤਲ ਦੇ ਨੋਕ ਪਿਸਤੌਲ ਦਿਖਾ ਕੇ ਇਹਨਾਂ ਨੇ ਜਿਹੜੀ ਛਾਪੜ ਕੀਤੀ ਸੀਗੀ ਉਹਦੇ ਵਿੱਚ ਵੀ ਅਸੀਂ ਰਿਕਵਰੀ ਕਰਨ 'ਚ ਕਾਮਯਾਬ ਹੋਏ ਨੇ ਤੇ ਨਾਲ-ਨਾਲ ਤੇ ਉਹਦੇ ਵਿੱਚ ਵੀ ਜੁੜੇ ਕੇਸ ਨੇ ਮੁਕਦਮੇ ਟਰੇਸ ਕਰਕੇ ਇਹਨਾਂ ਬੰਦੋ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤਾਂ ਹੋਰ ਵੀ ਮੈਮ ਅੱਗੇ ਜਿਹੜੇ ਕੇਸ ਹੈ ਉਹ ਸੋਲਵ ਹੋ ਸਕਦੇ ਇਹਨਾਂ ਤੋਂ ਪੁੱਛ ਗਿਸ਼ਤ ਨਹੀਂ ਨਹੀਂ ਡੈਫੀਨਿਟਲੀ ਦੇਖਿਏ ਸਾਡੀ ਐਸਪੀ ਇਨਵੈਸਟੀਗੇਸ਼ਨ ਡਿਪਟੀ ਐਸਪੀ ਇਨਵੈਸਟੀਗੇਸ਼ਨ ਡਿਪਟੀ ਐਸਪੀ ਸਿਟੀ ਦੀ ਟੀਮ ਬਹੁਤ ਮਿਹਨਤ ਕਰ ਰਹੀ ਹੈ ਸਾਡੇ ਨਵੇਂ ਸੀਆਈਏ ਇਨ ਚਾਰਜ ਤੇ ਜਿਹੜੇ सदर ਥਾਣਾ ਤੇ ਇਨਫੈਕਟ ਕੈਂਟ ਫਿਰੋਜ਼ਪੁਰ ਦੇ ਵੀ ਜਿਹੜੇ ਨਵੇਂ ਐਸਐਚਓ ਸਾਹਿਬ ਆਏ ਹਨ ਇਹਨਾਂ ਨੇ ਕਾਫੀ ਮਿਹਨਤ ਕੀਤੀ ਹੈ ਇਹ ਮਿਹਨਤ ਦਾ ਹੀ ਨਤੀਜਾ ਹੈ ਕਿ ਅਸੀਂ ਹੁਣ ਪੰਜ ਗੈਂਗ ਨੂੰ ਫੜਨ 'ਚ ਕਾਮਯਾਬ ਹੋ ਗਏ ਹੈ ਤੇ ਅੱਗੇ ਵੀ ਅਸੀਂ ਕੋਸ਼ਿਸ਼ ਕਰਦੇ ਰਹਾਂਗੇ ਕਿ ਅਸੀਂ ਇਸੇ ਤਰ੍ਹਾਂ ਮਿਹਨਤ ਕਰਦੇ ਰਹੇ ਤੇ ਹੋਰ ਵੀ ਬੰਦੇ ਜ ਮੇਂ ਪੀਸ ਕੋ ਡਿਸਟਰੋਏ ਕਰ ਰਹੇ ਨੇ ਉਹਨੂੰ ਪਕੜੇ ਜੀ ਥੈਂਕ ਯੂ